ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ 3 ਕਰਦੂ ਜਾ ਚੌਪਦੇ ਇਕ ਓੰਕਾਰ ਸਤਗੁਰ ਪ੍ਰਸਾਦ ਇਹੋ ਤਨ ਅਖੁੱਟ ਨਾ ਨਿਖਟੈ ਨ ਜਾਏ ਪੂਰੇ ਸਤਗੁਰ ਦੀਆ ਦਿਖਾਏ ਆਪਣੇ ਸਤਗੁਰ ਕਾ ਜਾਈ ਹੋਰ ਕਿਰਪਾ ਤੇ ਹਰ ਮੰਨ ਵਸਾਈ ਇਹ ਤਨ ਅਪੁੱਤ ਨਾ ਨਿਕਟੇ ਨ ਜਾਏ ਪੂਰੇ ਸਤਗੁਰ ਦਿਆ ਦਿਖਾਏ ਆਪਣੇ ਸਤਗੁਰ ਕਾ ਸਤਿ ਭਲ ਜਾਈ ਗੁਰ ਕੇ ਰੂਪਾਤੇ ਹਰ ਬਨ ਵਸਾਈ ਸੇਤਨ ਵੱਤ ਹਰ ਨਾਮ ਲਿਵ ਲਾਏ ਗੁਰ ਪੂਰੇ ਹਰ ਤੁਨ ਪਰਗਾਸਿਆ ਹਰ ਕੇ ਰੂਪਾਤੇ ਹਸੈ ਮਨ ਆਏ ਕਾਟ ਗੁਰ ਰਿਤੇ ਸੁਆਇ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਜੀ ਬਾਣੀ ਸੁਖਮਨ ਅੰਤਰ ਸਹਿਜ ਸੁਆਣੀ ਏਕ ਆਚਰਜ ਦਨ ਦੇਖੋ ਪਾਈ ਧੁਬਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨ ਪਾਇਆ ਜਾਏ ਵਰ ਪ੍ਰਸਾਦ ਵਸੇ ਮਨ ਆਏ ਸਭ ਮੈਂ ਹੁਸੈਨ ਪ੍ਰਭ ਇੱਕੋ ਸੋਏ ਵਰਮੰਤੀ ਕਟ ਪ੍ਰਗਟ ਹੋਏ ਸਹਜੇ ਜਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੇ ਮਨ ਮੰਨਿਆ ਸਭ ਮੈਂ ਰਸਾਇ ਪ੍ਰਭ ਇੱਕੋ ਸੋਏ ਵਰਮਤੀ ਕਟ ਪ੍ਰਗਟ ਹੋਏ ਜੇ ਜਿਨ ਪ੍ਰਭ ਜਾਨੁ ਪਛਾਣਿਆ ਨਾਨਕ ਨਾਮ ਮਿਲੇ ਮਨ ਬਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ